ਮੈਂ ਸਾਰਿਆਂ ਤੋਂ ਪਹਿਲਾਂ ਡਰਾਈਵਰੀ ਕਰਦਾ ਹੁੰਦਾ ਸੀਗਾ। ਮੈਂ ਇੱਥੇ ਆ ਕੇ ਮੈਂ ਸੁੱਖ ਸੁੱਖੀ, ਮੈਂ ਕਿਹਾ ਰੱਬਾ ਮੇਰਾ ਟਰੱਕ ਫ੍ਰੀ ਹੋ ਜਾਵੇ। ਪੰਜ ਸਾਲ ਮੈਂ ਟਰੱਕਾਂ ਦੀ ਡਰਾਈਵਰੀ ਕੀਤੀ ਹੈ, ਪੰਜ ਸਾਲ ਮੈਂ ਟਰੱਕਾਂ ਦੀ ਡਰਾਈਵਰੀ ਕੀਤੀ ਆ ਤੇ ਮੈਂ ਇੱਥੇ ਆ ਕੇ ਸੁੱਖ ਸੁੱਖੀ ਤੇ ਬਾਬੇ ਨੇ ਮੇਰੀ ਸੁਣ ਲਈ। ਬਹੁਤ ਵਧੀਆ ਸ਼- ਸ਼ਕਤੀ ਹੈ ਇਹਨਾਂ 'ਚ, ਬ- ਇਹਨਾਂ 'ਚ ਬਾਬਾ ਜੀ 'ਚ ਪਾਵਰ ਆ, ਮੇਰੇ ਖੰਡੇ ਵਾਲੇ ਬਾਪੂ 'ਚ। ਤੇ ਮੇਰੇ ਖੰਡੇ ਵਾਲੇ ਬਾਪੂ ਨੇ ਮੇਰੀ ਸੁਣੀ ਤਾਂ ਮੈਂ ਇੱਥੇ ਆ ਕੇ ਅੱਜ ਸੁੱਖ ਲਾਉਣਾ ਸੀ ਇੱਥੇ, ਅੱਜ ਮੈਂ ਸੁੱਖ ਪੂਰੀ ਕਰਕੇ ਚੱਲਾ, ਮੇਰੀ ਸੁੱਖ ਪੂਰੀ ਹੋ ਗਈ ਤੇ ਮੈਂ ਗੱਡੀ ਫ੍ਰੀ ਕਰਤੀ। ਹੁਣ ਮੈਂ ਦੋ ਸਾਲ ਬੱਸਾਂ ਚਲਾਈਆਂ ਲਿਬੜੇ ਵਾਲਿਆਂ ਦੀਆਂ, ਦੋ ਸਾਲ ਬੱਸਾਂ ਲਿਬੜੇ ਦੀਆਂ ਚਲਾਈਆਂ ਤੇ ਹੁਣ ਮੈਂ ਟਰੱਕਾਂ ਨੂੰ ਵੀ ਡਰਾਈਵਰੀ ਛੱਡ ਦੇਣੀ, ਬੱਸਾਂ ਤੋਂ ਵੀ ਸਾਰਾ ਕੁਝ ਛੱਡ ਕੇ ਹੁਣ ਮੈਂ ਬੌਂਸਰ ਲਾਈਨ 'ਚ ਆ ਗਿਆ। ਮੈਂ ਤੇ ਬ੍ਰਦਰ ਨਾਲ ਬੌਂਸਰ ਦਾ ਕੰਮ ਕਰ ਰਿਹਾ। ਤੇ ਬਸ ਮੈਂ ਇਹੀ ਕਹਿੰਦਾ ਵੀ ਇੱਥੇ ਆ ਕੇ ਬੰਦਾ ਮੱਥਾ ਟੇਕ ਕੇ, ਪੀਰਾਂ ਫਕੀਰਾਂ ਨੇ ਕੁਝ ਨਹੀਂ ਕੀਤਾ ਹੈਗਾ, ਜੋ ਕੀਤਾ ਆਪਣੇ ਸਿੱਖ ਕੌਮ ਪਿੱਛੇ ਗੁਰੂ ਮਹਾਰਾਜ ਨੇ ਕੀਤਾ ਵਾ। ਪੀਰ ਫਕੀਰ ਹੈ ਕੀ ਚੀਜ਼ ਆ? ਪੀਰ ਫਕੀਰ ਹੁੰਦੇ ਕੀ ਚੀਜ਼ ਆ? ਪੀਰ ਪੀਰ ਫਕੀਰ ਹੈ ਕੀ ਚੀਜ਼ ਆ? ਇਹ ਗੁਰੂ ਮਹਾਰਾਜ ਜੋ ਕਰਨ ਵਾਲੇ ਸਿੱਖੀ ਪਿੱਛੇ ਕਿੱਡੀਆਂ ਕਿੱਡੀਆਂ ਕਰਮਾਂ ਨੇ ਪਿੱਛੇ ਆਡੇ ਕਿੱਡੇ ਕਿੱਡੇ ਇਹਨਾਂ ਨੇ ਬੱਚੇ ਵਾਰਤੇ, ਅੱਧੀਆਂ ਜਾਨਾਂ ਵਾਰਤੀਆਂ ਸਿੱਖੀ ਪਿੱਛੇ। ਇਹ ਵਾਹਿਗੁਰੂ ਅਕਾਲ ਪੁਰਖ ਉਹੀ ਮੇਰਾ ਖੰਡੇ ਵਾਲਾ ਬਾਪੂ ਬੈਠਾ।
ਸੋ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਲੋਕਾਂ ਦੀ ਜਿਹੜੀ ਹੈ ਸ਼ਰਧਾ ਉਹ ਰੱਬ ਨਾਲ ਜੁੜੀ ਹੋਈ ਹੈ। ਸੋ ਇਹ ਤਸਵੀਰਾਂ ਨੇ ਬਾਬਾ ਦੀਪ ਸਿੰਘ ਗੁਰਦੁਆਰੇ ਦੀ, ਜਿੱਥੇ ਕਿ ਚੁਪਹਿਰਾ ਸਾਹਿਬ ਦਾ ਜਿਹੜਾ ਹੈ ਪਾਠ ਚੱਲ ਰਿਹਾ ਹੈ। ਲੋਕ ਇੱਥੇ ਮੌਜੂਦ ਆ। ਤੁਸੀਂ ਦੇਖ ਸਕਦੇ ਹੋ ਕਿ ਅ, ਕਿਸ ਤਰੀਕੇ ਨਾਲ ਲੋਕ ਇੱਥੇ ਮੌਜੂਦ ਨੇ। ਸੋ ਪਾਠ ਜਿਹੜੇ ਨੇ ਅ, ਕਰ ਰਹੇ ਨੇ। ਸੋ ਗੱਲਬਾਤ ਵੀ ਕਰਦੇ ਆ।
ਮੈਂ ਸਾਰਿਆਂ ਤੋਂ ਪਹਿਲਾਂ ਡਰਾਈਵਰੀ ਕਰਦਾ ਹੁੰਦਾ ਸੀਗਾ। ਮੈਂ ਇੱਥੇ ਆ ਕੇ ਮੈਂ ਸੁੱਖ ਸੁੱਖੀ, ਮੈਂ ਕਿਹਾ ਰੱਬਾ ਮੇਰਾ ਟਰੱਕ ਫ੍ਰੀ ਹੋ ਜਾਵੇ। ਪੰਜ ਸਾਲ ਮੈਂ ਟਰੱਕਾਂ ਦੀ ਡਰਾਈਵਰੀ ਕੀਤੀ ਹੈ, ਪੰਜ ਸਾਲ ਮੈਂ ਟਰੱਕਾਂ ਦੀ ਡਰਾਈਵਰੀ ਕੀਤੀ ਆ ਤੇ ਮੈਂ ਇੱਥੇ ਆ ਕੇ ਸੁੱਖ ਸੁੱਖੀ ਤੇ ਬਾਬੇ ਨੇ ਮੇਰੀ ਸੁਣ ਲਈ। ਬਹੁਤ ਵਧੀਆ ਸ਼- ਸ਼ਕਤੀ ਹੈ ਇਹਨਾਂ 'ਚ, ਬ- ਇਹਨਾਂ 'ਚ ਬਾਬਾ ਜੀ 'ਚ ਪਾਵਰ ਆ, ਮੇਰੇ ਖੰਡੇ ਵਾਲੇ ਬਾਪੂ 'ਚ। ਤੇ ਮੇਰੇ ਖੰਡੇ ਵਾਲੇ ਬਾਪੂ ਨੇ ਮੇਰੀ ਸੁਣੀ ਤਾਂ ਮੈਂ ਇੱਥੇ ਆ ਕੇ ਅੱਜ ਸੁੱਖ ਲਾਉਣਾ ਸੀ ਇੱਥੇ, ਅੱਜ ਮੈਂ ਸੁੱਖ ਪੂਰੀ ਕਰਕੇ ਚੱਲਾ, ਮੇਰੀ ਸੁੱਖ ਪੂਰੀ ਹੋ ਗਈ ਤੇ ਮੈਂ ਗੱਡੀ ਫ੍ਰੀ ਕਰਤੀ। ਹੁਣ ਮੈਂ ਦੋ ਸਾਲ ਬੱਸਾਂ ਚਲਾਈਆਂ ਲਿਬੜੇ ਵਾਲਿਆਂ ਦੀਆਂ, ਦੋ ਸਾਲ ਬੱਸਾਂ ਲਿਬੜੇ ਦੀਆਂ ਚਲਾਈਆਂ ਤੇ ਹੁਣ ਮੈਂ ਟਰੱਕਾਂ ਨੂੰ ਵੀ ਡਰਾਈਵਰੀ ਛੱਡ ਦੇਣੀ, ਬੱਸਾਂ ਤੋਂ ਵੀ ਸਾਰਾ ਕੁਝ ਛੱਡ ਕੇ ਹੁਣ ਮੈਂ ਬੌਂਸਰ ਲਾਈਨ 'ਚ ਆ ਗਿਆ। ਮੈਂ ਤੇ ਬ੍ਰਦਰ ਨਾਲ ਬੌਂਸਰ ਦਾ ਕੰਮ ਕਰ ਰਿਹਾ। ਤੇ ਬਸ ਮੈਂ ਇਹੀ ਕਹਿੰਦਾ ਵੀ ਇੱਥੇ ਆ ਕੇ ਬੰਦਾ ਮੱਥਾ ਟੇਕ ਕੇ, ਪੀਰਾਂ ਫਕੀਰਾਂ ਨੇ ਕੁਝ ਨਹੀਂ ਕੀਤਾ ਹੈਗਾ, ਜੋ ਕੀਤਾ ਆਪਣੇ ਸਿੱਖ ਕੌਮ ਪਿੱਛੇ ਗੁਰੂ ਮਹਾਰਾਜ ਨੇ ਕੀਤਾ ਵਾ। ਪੀਰ ਫਕੀਰ ਹੈ ਕੀ ਚੀਜ਼ ਆ? ਪੀਰ ਫਕੀਰ ਹੁੰਦੇ ਕੀ ਚੀਜ਼ ਆ? ਪੀਰ ਪੀਰ ਫਕੀਰ ਹੈ ਕੀ ਚੀਜ਼ ਆ? ਇਹ ਗੁਰੂ ਮਹਾਰਾਜ ਜੋ ਕਰਨ ਵਾਲੇ ਸਿੱਖੀ ਪਿੱਛੇ ਕਿੱਡੀਆਂ ਕਿੱਡੀਆਂ ਕਰਮਾਂ ਨੇ ਇਹਨੇ ਪਿੱਛੇ ਆਡੇ ਕਿੱਡੇ ਕਿੱਡੇ ਇਹਨਾਂ ਨੇ ਬੱਚੇ ਵਾਰਤੇ, ਅੱਧੀਆਂ ਜਾਨਾਂ ਵਾਰਤੀਆਂ ਸਿੱਖੀ ਪਿੱਛੇ। ਇਹ ਵਾਹਿਗੁਰੂ ਅਕਾਲ ਪੁਰਖ ਉਹੀ ਮੇਰਾ ਖੰਡੇ ਵਾਲਾ ਬਾਪੂ ਬੈਠਾ।
ਸੋ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਲੋਕਾਂ ਦੀ ਜਿਹੜੀ ਹੈ ਸ਼ਰਧਾ ਉਹ ਰੱਬ ਨਾਲ ਜੁੜੀ ਹੋਈ ਹੈ। ਸੋ ਇਹ ਤਸਵੀਰਾਂ ਨੇ ਬਾਬਾ ਦੀਪ ਸਿੰਘ ਗੁਰਦੁਆਰੇ ਦੀ, ਜਿੱਥੇ ਕਿ ਚੁਪਹਿਰਾ ਸਾਹਿਬ ਦਾ ਜਿਹੜਾ ਹੈ ਪਾਠ ਚੱਲ ਰਿਹਾ ਹੈ। ਲੋਕ ਇੱਥੇ ਮੌਜੂਦ ਆ। ਤੁਸੀਂ ਦੇਖ ਸਕਦੇ ਹੋ ਕਿ ਅ, ਕਿਸ ਤਰੀਕੇ ਨਾਲ ਲੋਕ ਇੱਥੇ ਮੌਜੂਦ ਨੇ। ਸੋ ਪਾਠ ਜਿਹੜੇ ਨੇ ਅ, ਕਰ ਰਹੇ ਨੇ। ਸੋ ਗੱਲਬਾਤ ਵੀ ਕਰਦੇ ਆ।
ਮੈਂ ਸਾਰਿਆਂ ਤੋਂ ਪਹਿਲਾਂ ਡਰਾਈਵਰੀ ਕਰਦਾ ਹੁੰਦਾ ਸੀਗਾ। ਮੈਂ ਇੱਥੇ ਆ ਕੇ ਮੈਂ ਸੁੱਖ ਸੁੱਖੀ, ਮੈਂ ਕਿਹਾ ਰੱਬਾ ਮੇਰਾ ਟਰੱਕ ਫ੍ਰੀ ਹੋ ਜਾਵੇ। ਪੰਜ ਸਾਲ ਮੈਂ ਟਰੱਕਾਂ ਦੀ ਡਰਾਈਵਰੀ ਕੀਤੀ ਹੈ, ਪੰਜ ਸਾਲ ਮੈਂ ਟਰੱਕਾਂ ਦੀ ਡਰਾਈਵਰੀ ਕੀਤੀ ਆ ਤੇ ਮੈਂ ਇੱਥੇ ਆ ਕੇ ਸੁੱਖ ਸੁੱਖੀ ਤੇ ਬਾਬੇ ਨੇ ਮੇਰੀ ਸੁਣ ਲਈ। ਬਹੁਤ ਵਧੀਆ ਸ਼- ਸ਼ਕਤੀ ਹੈ ਇਹਨਾਂ 'ਚ, ਬ- ਇਹਨਾਂ 'ਚ ਬਾਬਾ ਜੀ 'ਚ ਪਾਵਰ ਆ, ਮੇਰੇ ਖੰਡੇ ਵਾਲੇ ਬਾਪੂ 'ਚ। ਤੇ ਮੇਰੇ ਖੰਡੇ ਵਾਲੇ ਬਾਪੂ ਨੇ ਮੇਰੀ ਸੁਣੀ ਤਾਂ ਮੈਂ ਇੱਥੇ ਆ ਕੇ ਅੱਜ ਸੁੱਖ ਲਾਉਣਾ ਸੀ ਇੱਥੇ, ਅੱਜ ਮੈਂ ਸੁੱਖ ਪੂਰੀ ਕਰਕੇ ਚੱਲਾ, ਮੇਰੀ ਸੁੱਖ ਪੂਰੀ ਹੋ ਗਈ ਤੇ ਮੈਂ ਗੱਡੀ ਫ੍ਰੀ ਕਰਤੀ। ਹੁਣ ਮੈਂ ਦੋ ਸਾਲ ਬੱਸਾਂ ਚਲਾਈਆਂ ਲਿਬੜੇ ਵਾਲਿਆਂ ਦੀਆਂ, ਦੋ ਸਾਲ ਬੱਸਾਂ ਲਿਬੜੇ ਦੀਆਂ ਚਲਾਈਆਂ, ਤੇ ਹੁਣ ਮੈਂ ਟਰੱਕਾਂ ਤੋਂ ਵੀ ਡਰਾਈਵਰੀ ਛੱਡ ਦੇਣੀ, ਬੱਸਾਂ ਤੋਂ ਵੀ ਸਾਰਾ ਕੁਝ ਛੱਡ ਕੇ ਉਹ ਮੈਂ ਬੌਂਸਰ ਲਾਈਨ 'ਚ ਆ ਗਿਆ। ਮੈਂ ਤੇ ਬ੍ਰਦਰ ਨਾਲ ਬੌਂਸਰ ਦਾ ਕੰਮ ਕਰ ਰਿਹਾ। ਤੇ ਬਸ ਮੈਂ ਇਹੀ ਕਹਿੰਦਾ ਵੀ ਇੱਥੇ ਆ ਕੇ ਬੰਦਾ ਮੱਥਾ ਟੇਕ ਕੇ, ਪੀਰਾਂ ਫਕੀਰਾਂ ਨੇ ਕੁਝ ਨਹੀਂ ਕੀਤਾ ਹੈਗਾ, ਜੋ ਕੀਤਾ ਆਪਣੇ ਸਿੱਖ ਕੌਮ ਪਿੱਛੇ ਗੁਰੂ ਮਹਾਰਾਜ ਨੇ ਕੀਤਾ ਵਾ। ਪੀਰ ਫਕੀਰ ਹੈ ਕੀ ਚੀਜ਼ ਆ? ਪੀਰ ਫਕੀਰ ਹੁੰਦੇ ਕੀ ਚੀਜ਼ ਆ? ਪੀਰ ਪੀਰ ਫਕੀਰ ਹੈ ਕੀ ਚੀਜ਼ ਆ? ਇਹ ਗੁਰੂ ਮਹਾਰਾਜ ਜੋ ਕਰਨ ਵਾਲੇ ਸਿੱਖੀ ਪਿੱਛੇ ਕਿੱਡੀਆਂ ਕਿੱਡੀਆਂ ਕਰਮਾਂ ਦੀਆਂ ਇਹਨੇ ਪਿੱਛੇ ਆਡੇ ਕਿੱਡੇ ਕਿੱਡੇ ਇਹਨਾਂ ਨੇ ਬੱਚੇ ਵਾਰਤੇ, ਅੱਧੀਆਂ ਜਾਨਾਂ ਵਾਰਤੀਆਂ ਸਿੱਖੀ ਪਿੱਛੇ। ਇਹ ਵਾਹਿਗੁਰੂ ਅਕਾਲ ਪੁਰਖ ਉਹੀ ਮੇਰਾ ਖੰਡੇ ਵਾਲਾ ਬਾਪੂ ਬੈਠਾ।